ਬਿਆਸ ਦਰਿਆ 'ਚ ਲਗਾਤਾਰ ਪਾਣੀ ਵਧਣ ਲੱਗਿਆ ਹੈ ਤੇ ਇਸ ਕਰਕੇ ਜੋ ਲੋਕ ਨੇ ਕਾਫੀ ਜ਼ਿਆਦਾ ਪਰੇਸ਼ਾਨ ਨੇ। ਟਾਂਡਾ ਦੇ ਪਿੰਡ ਅਬਦੁਲਪੁਰ 'ਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਲੋਕਾਂ ਨੂੰ ਟਰੈਕਟਰ ਟਰਾਲੀ ਦੇ ਨਾਲ ਰੈਸਕਿਊ ਕੀਤਾ ਜਾ ਰਿਹਾ ਹੈ। ਹਾਲਾਤ ਇੰਨੇ ਜ਼ਿਆਦਾ ਖਰਾਬ ਹੋ ਗਏ ਨੇ ਕਿ ਟਰੈਕਟਰ ਟਰਾਲੀ ਨਾਲ ਜੋ ਲੋਕ ਨੇ ਉਹ ਰੈਸਕਿਊ ਕੀਤੇ ਜਾ ਰਹੇ ਨੇ। ਪਿੰਡ 'ਚ ਲੱਕ ਲੱਕ ਪਾਣੀ ਭਰਿਆ ਹੋਇਆ ਹੈ। ਪਾਣੀ ਭਰਨ ਦੇ ਕਰਕੇ ਬਿਜਲੀ ਸਪਲਾਈ ਵੀ ਠੱਪ ਹੋ ਗਈ ਹੈ। ਪਸ਼ੂਆਂ ਦੇ ਲਈ ਚਾਰਾ ਲਿਆਉਣਾ ਵੀ ਇੱਕ ਪਰੇਸ਼ਾਨੀ ਬਣਿਆ ਹੋਇਆ ਹੈ। ਤਸਵੀਰਾਂ ਨੇ ਦੱਸਦੀ ਕਿ ਬਿਆਸ ਦਰਿਆ 'ਚ ਲਗਾਤਾਰ ਪਾਣੀ ਦਾ ਪੱਧਰ ਵੱਧ ਗਿਆ ਹੈ, ਜਿਸ ਕਰਕੇ ਇਹ ਤਸਵੀਰਾਂ ਕਾਫੀ ਹੈਰਾਨ ਕਰ ਦੇਣ ਵਾਲੀਆਂ, ਕਿਸ ਤਰੀਕੇ ਨਾਲ ਜੋ ਗੋਡੇ ਗੋਡੇ ਪਾਣੀ ਹੈ, ਲੱਖ ਲੱਖ ਤੱਕ ਪਾਣੀ ਪਹੁੰਚ ਗਿਆ ਹੈ, ਜਿਸ ਕਰਕੇ ਆਮ ਲੋਕਾਂ ਦੇ ਲਈ ਇਹ ਪਾਣੀ ਪਰੇਸ਼ਾਨੀ ਦਾ ਜੋ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ ਹੈ। ਇੱਕ ਪਰਿਵਾਰ ਨਜ਼ਰ ਆ ਰਿਹਾ ਹੈ, ਕਿਸ ਤਰੀਕੇ ਨਾਲ ਇਹ ਪਰਿਵਾਰ ਪਾਣੀ ਨੂੰ ਕ੍ਰਾਸ ਕਰਦਾ ਹੋਇਆ ਵਿਖਾਈ ਦੇ ਰਿਹਾ ਹੈ, ਕਿਉਂਕਿ ਲੋਕਾਂ ਨੂੰ ਟਰੈਕਟਰ ਟਰਾਲੀ ਦੇ ਨਾਲ ਰੈਸਕਿਊ ਕੀਤਾ ਜਾ ਰਿਹਾ ਹੈ। ਨਿਊਜ਼ ਅਠਾਰਾਂ ਤੇ ਸਭ ਤੋਂ ਪਹਿਲਾਂ ਐਕਸਕਲੂਸਿਵ ਤਸਵੀਰਾਂ, ਕਿਉਂਕਿ ਪੌਂਗ ਡੈਮ ਦੇ ਗੇਟਸ ਕਈ ਵਾਰ ਖੋਲੇ ਗਏ ਨੇ। ਜਦੋਂ ਪੌਂਗ ਡੈਮ ਦੇ ਗੇਟ ਖੋਲੇ ਜਾਂਦੇ ਨੇ, ਬਿਆਸ ਦਰਿਆ ਦਾ ਪਾਣੀ ਦਾ ਲੈਵਲ ਆਟੋਮੈਟਿਕਲੀ ਵੱਧ ਜਾਂਦਾ ਹੈ ਤੇ ਜੋ ਆਲੇ ਦੁਆਲੇ ਦੇ ਪਿੰਡ ਨੇ ਉਹਨਾਂ 'ਚ ਹੜ੍ਹ ਆਉਣ ਦਾ ਖਤਰਾ ਲਗਾਤਾਰ ਮੰਡਰਾਉਂਦਾ ਹੈ। ਤੇ ਕਿਸ ਤਰੀਕੇ ਨਾਲ ਲੋਕ ਜੋ ਨੇ ਉਹ ਇਸ ਪਾਣੀ ਨੂੰ ਕ੍ਰਾਸ ਕਰਦੇ ਹੋਏ ਤਸਵੀਰਾਂ 'ਚ ਕੈਪਚਰ ਹੋਏ ਨੇ, ਕਿਉਂਕਿ ਜੋ ਮਵੇਸ਼ੀ ਨੇ, ਪਸ਼ੂ ਨੇ, ਉਹ ਵੀ ਇਸ ਵਧੇ ਪਾਣੀ 'ਚੋਂ ਲੰਘਾਉਂਦੇ ਹੋਏ ਲੋਕ ਤਸਵੀਰਾਂ 'ਚ ਨਜ਼ਰ ਆ ਰਹੇ ਨੇ। ਇੱਕ ਸ਼ਖਸ ਹੈ ਤੇ ਆਪਣੀਆਂ ਜੋ ਵੱਛੀਆਂ ਨੇ ਉਸ ਨੂੰ ਪਾਣੀ 'ਚ ਉਸ ਦੇ ਵੱਲੋਂ ਲੰਘਾਇਆ ਜਾ ਰਿਹਾ। ਪਿਛਲੇ ਪਾਸੇ ਟਰੈਕਟਰ ਆ ਰਿਹਾ ਹੈ, ਟਰੈਕਟਰ 'ਚ ਖੱਚ-ਖੱਚ ਜੋ ਲੋਕ ਨੇ ਬੈਠੇ ਹੋਏ ਨੇ, ਕਿਉਂਕਿ ਇਸ ਪਾਣੀ ਨੂੰ ਕ੍ਰਾਸ ਕਰਨਾ ਪੈਦਲ ਕਾਫੀ ਜ਼ਿਆਦਾ ਔਖਾ ਹੈ ਤੇ ਟਰੈਕਟਰ ਟਰਾਲੀਆਂ ਦੇ ਨਾਲ ਹੀ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਜੋ ਲੋਕ ਟਰੈਕਟਰ ਟਰਾਲੀਆਂ 'ਚ ਰੈਸਕਿਊ ਆਪਣੇ ਆਪ ਨੂੰ ਨਹੀਂ ਕਰ ਪਾ ਰਹੇ ਤੇ ਉਹਨਾਂ ਦੇ ਵੱਲੋਂ ਪੈਦਲ ਹੀ ਪਾਣੀ ਨੂੰ ਕ੍ਰਾਸ ਕੀਤਾ ਜਾ ਰਿਹਾ ਹੈ। ਤੇ ਮੇਰੇ ਨਾਲ ਮੇਰੇ ਸਹਿਯੋਗੀ ਵਿਜੇ ਸਲਾਰੀਆ ਫੋਨ ਲਾਈਨ ਤੇ ਮੌਜੂਦ ਨੇ। ਵਿਜੇ, ਕਿਸ ਤਰੀਕੇ ਨਾਲ ਹਾਲਾਤ ਇੱਥੇ ਬਣੇ ਹੋਏ ਨੇ? ਬਿਆਸ ਦਰਿਆ 'ਚ ਪਾਣੀ ਦਾ ਪੱਧਰ ਵਧਿਆ ਤੇ ਉਸ ਤੋਂ ਬਾਅਦ ਜੋ ਆਲੇ ਦੁਆਲੇ ਵਾਲਾ ਏਰੀਆ ਸੀ ਉਸ ਨੂੰ ਇਸਨੇ ਆਪਣੀ ਚਪੇਟ 'ਚ ਲੈ ਲਿਆ, ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ। ਪ੍ਰਸ਼ਾਸਨ ਦਾ ਕੀ ਕੁਝ ਕਹਿਣਾ ਹੈ?
ਜੀ ਬਿਲਕੁਲ, ਜਿਸ ਤਰ੍ਹਾਂ ਜੋ ਦੱਸਣਾ ਚਾਹਾਂਗਾ ਕਿ ਬਿਆਸ ਦਰਿਆ ਦੇ ਵਿੱਚ ਲਗਾਤਾਰ ਪਾਣੀ ਦਾ ਲੈਵਲ ਜੋ ਹੈ ਹੌਲੀ ਹੌਲੀ ਵੱਧਦਾ ਜਾ ਰਿਹਾ, ਕਿਉਂਕਿ ਜ਼ਿਆਦਾਤਰ ਗੱਲ ਕਰੀਏ ਪੌਂਗ ਡੈਮ ਦਾ, ਜੋ ਅੱਜ ਪਾਣੀ ਦਾ ਇਨਫਲੋ ਹੈ ਪੌਂਗ ਡੈਮ ਤੋਂ ਜੋ ਪਾਣੀ ਬਿਆਸ ਦਰਿਆ 'ਚ ਉਹ ਛਿਆਲੀ ਹਜ਼ਾਰ ਕਿਊਸਿਕ ਦੇ ਉੱਪਰ ਜਿਹੜਾ ਹੈ ਛੱਡਿਆ ਜਾ ਰਿਹਾ ਔਰ ਕਾਫੀ ਕਹਿ ਰਹੇ ਕਿ ਪ੍ਰੈਸ਼ਰ ਨਾਲ ਛੱਡਿਆ ਜਾ ਰਿਹਾ। ਤੋਂ ਉਸ ਦੇ ਨਾਲ ਕਿ ਜਿਹੜੇ ਬਿਆਸ ਦਰਿਆ ਦੇ ਨਜ਼ਦੀਕ ਵਸਦੇ ਮੁਕੇਰੀਆਂ, ਟਾਂਡੇ ਦੇ ਪਿੰਡ, ਉਹ ਖਾਸ ਕਰ ਆਪਾਂ ਅਬਦੁੱਲਾਪੁਰ ਪਿੰਡ ਦੀ ਗੱਲ ਕਰਾਂਗੇ ਕਿ ਜੋ ਟਾਂਡਾ ਦਾ ਪਿੰਡ ਅਬਦੁੱਲਾਪੁਰ ਹੈ, ਇਹਦੇ ਵਿੱਚ ਵੀ ਪਾਣੀ ਜਾ ਚੁੱਕਿਆ ਔਰ ਦਰਿਆ ਦਾ ਫਲੋ ਇੰਨਾ ਜ਼ਿਆਦਾ ਹੋਣ ਕਰਕੇ ਕੁਝ ਲੋਕ ਜਿਹੜੇ ਨੇ ਪਾਰ ਗਏ ਹੋਏ ਸੀ ਆਪਣੇ ਰਿਸ਼ਤੇਦਾਰਾਂ ਦੇ, ਆਪਾਂ ਕਹਿ ਸਕਦੇ ਹਾਂ ਕਿ ਖਾਸ ਕਰ ਰਕਸ਼ਾ ਬੰਧਨ ਲਈ, ਤੇ ਉਹ ਵੀ ਉਸ ਦੌਰਾਨ ਜੋ ਘਰ ਖੇਤਾਂ ਵਿੱਚ ਆਲੇ ਦੁਆਲੇ ਬਣੇ ਹੋਏ ਸੀ ਬਿਆਸ ਦਰਿਆ ਦੇ ਨਜ਼ਦੀਕ, ਉੱਥੇ ਫਸ ਗਏ। ਤੇ ਉਸ ਤੋਂ ਬਾਅਦ ਵਾਸੀਆਂ ਨੇ ਟਰੈਕਟਰ ਟਰਾਲੀ ਦੇ ਨਾਲ ਇਹਨਾਂ ਨੂੰ ਰੈਸਕਿਊ ਕਰਕੇ ਬਕਾਇਦਾ, ਕਿਉਂਕਿ ਪਾਣੀ ਦਾ ਬਹਾਵ ਤੇਜ਼ ਸੀਗਾ, ਇਸ ਕਰਕੇ ਬੜੀ ਹਿੰਮਤ ਕੀਤੀ ਪਿੰਡ ਵਾਸੀਆਂ ਦੀ ਵੀ ਇਸ ਗੱਲੋਂ ਤਾਰੀਫ ਕੀਤੀ ਜਾਂਦੀ ਹੈ ਕਿ ਉਹਨਾਂ ਨੇ ਬੜੀ ਹਿੰਮਤ ਕਰਕੇ ਉਹਨਾਂ ਲੋਕਾਂ ਜੋ ਪਾਣੀ ਦੇ ਵਿੱਚ ਫਸ ਗਏ ਸੀ ਉਹਨਾਂ ਨੂੰ ਰੈਸਕਿਊ ਕਰਕੇ ਕਿਨਾਰੇ ਤੇ ਲਿਆਂਦਾ। ਜੀ
ਹੂੰ ਵਿਜੇ, ਕਿੰਨੇ ਕੁ ਹੋਰ ਪਿੰਡ ਨੇ ਜੋ ਇਸ ਦੀ ਚਪੇਟ 'ਚ ਆਏ ਨੇ ਤੇ ਪ੍ਰਸ਼ਾਸਨ ਦਾ ਕੀ ਕੁਝ ਕਹਿਣਾ ਹੈ? ਕੋਈ ਐਡਵਾਈਜ਼ਰੀ ਖਾਸ ਤੌਰ ਤੇ ਜਾਰੀ ਕੀਤੀ ਗਈ ਹੈ ਆਲੇ ਦੁਆਲੇ ਜੋ ਲੱਗਦੇ ਪਿੰਡਾਂ ਨੂੰ?
ਜੀ, ਐਡਵਾਈਜ਼ਰੀ ਤੇ ਪ੍ਰਸ਼ਾਸਨ ਵੱਲੋਂ ਲਗਾਤਾਰ ਜਾਰੀ ਕੀਤੀ ਗਈ ਹੋਈ ਸੀਗੀ ਕਿ ਬਿਆਸ ਦਰਿਆ ਤੋਂ ਨਜ਼ਦੀਕ ਨਾ ਜਾਓ, ਖਾਸ ਕਰ ਜਿਹੜੇ ਕੁਝ ਘਰ ਇਦਾਂ ਦੇ ਨੇ ਜਿਹੜੇ ਦਰਿਆ ਦੇ ਕਿਨਾਰੇ ਖੇਤਾਂ 'ਚ ਬਣੇ ਹੋਏ ਨੇ, ਤੇ ਉਹਨਾਂ ਨੂੰ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਸੀਗੀ ਕਿ ਤੁਸੀਂ ਵੀ ਆਪਣੇ ਘਰਾਂ ਤੋਂ ਕਿਸੇ ਸੁਰੱਖਿਅਤ ਸਥਾਨਾਂ ਤੇ ਪਹੁੰਚ ਜਾਓ।
ਹੂੰ ਹੂੰ ਹੂੰ
ਪਰ ਕਈ ਲੋਕਾਂ ਨੇ ਇਸ ਐਡਵਾਈਜ਼ਰੀ ਦੀ ਅਣਦੇਖੀ ਕੀਤੀ ਤੋਂ ਬਿਲਕੁਲ ਵੀ ਆਪਾਂ ਕਹਿ ਸਕਦੇ ਕਿ ਅਣਦੇਖੀ ਕਰ ਗਏ, ਜਿਸ ਕਰਕੇ ਕੁਝ ਲੋਕ ਫਸ ਗਏ ਸੀਗੇ।
ਹੂੰ
ਤੇ ਖਾਸ ਕਰ ਆਪਾਂ ਗੱਲ ਕਰਾਂਗੇ ਕਿ ਮੁਕੇਰੀਆਂ ਦੇ ਵੀ ਜਿਹੜੇ ਬਿਆਸ ਦਰਿਆ ਦੇ ਨਾਲ ਲੱਗਦੇ, ਕਿਉਂਕਿ ਮੁਕੇਰੀਆਂ ਔਰ ਗੁਰਦਾਸਪੁਰ ਦਾ ਪੈਂਦਾ ਨੌਸ਼ਹਿਰਾ ਪੱਤਨ, ਉੱਥੇ ਵੀ ਖੇਤਾਂ ਦੇ ਵਿੱਚ ਪਾਣੀ ਜਿਹੜਾ ਬਿਆਸ ਦਰਿਆ ਦਾ ਪੂਰੀ ਤਰ੍ਹਾਂ ਜਾ ਚੁੱਕਿਆ ਔਰ ਕਈ ਸੌ ਕਈ ਏਕੜ ਜਿਹੜੇ ਪਾਣੀ ਦੇ ਵਿੱਚ ਫਸਲਾਂ ਡੁੱਬ ਚੁੱਕੀਆਂ।
ਜੀ
ਜੀ ਗੁਰੂ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਵਿਜੇ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਪਿੰਡ ਅਬਦੁੱਲਾਪੁਰਾ ਹੈ ਟਾਂਡਾ ਦੇ, ਜਿੱਥੇ ਕਿ ਬਿਆਸ ਦਰਿਆ ਦਾ ਪਾਣੀ ਜਦੋਂ ਓਵਰਫਲੋ ਹੋਇਆ ਤੇ ਇੱਥੇ ਪਹੁੰਚ ਗਿਆ। ਕਿਸ ਤਰੀਕੇ ਨਾਲ ਜੋ ਲੋਕੀ ਇੱਥੇ ਮੌਜੂਦ ਸੀ ਉਹਨਾਂ ਨੂੰ ਰੈਸਕਿਊ ਟਰੈਕਟਰ ਟਰਾਲੀਆਂ ਦੇ ਰਾਹੀਂ ਕਰਨਾ ਪਿਆ। ਗੋਡੇ ਗੋਡੇ ਨਹੀਂ ਬਲਕਿ ਲੱਖ ਲੱਖ ਤੱਕ ਇਹ ਜੋ ਪਾਣੀ ਹੈ ਤਸਵੀਰਾਂ 'ਚ ਨਜ਼ਰ ਆ ਰਿਹਾ ਹੈ।
ਡੰਗਰ ਵੀ ਵਿੱਚ ਆ ਜੇ ਤਾਂ ਤੇ ਪਿੰਡ ਦੇ ਆਸੇ-ਪਾਸੇ ਪਾਣੀ ਬਾ ਘੇਰਾ ਪੈ ਚ ਵਧੀ ਜਾਂਦਾ, ਘਟਣ ਦਾ ਨਾਂ ਨਹੀਂ ਲੈਂਦਾ ਜੀ।
ਕਿੰਨਾ ਕੁ ਪਾਣੀ ਜਿਹੜਾ ਇਸ ਟਾਈਮ ਵਧਿਆ ਜੀ?
ਪਾਣੀ ਕੱਲ ਦਾ ਘੱਟੋ ਘੱਟ ਚਾਰ ਫੁੱਟ ਵੱਧ ਗਿਆ ਸਾਡੇ ਕੱਲ ਇੱਥੇ ਥੋੜਾ ਥੋੜਾ ਹੀ ਪਾਣੀ ਲੰਘ ਕੇ ਗਏ, ਅੱਜ ਆਏ ਆ ਤੇ ਮਹਾ ਟਰੈਕਟਰ ਡੁੱਬਦਾ ਹੀ ਲਗਾਇਆ ਵਿੱਚ।
ਜੀ।
ਪਾਣੀ ਬਹੁਤ ਹੈ, ਕੀ ਕਰੀਏ? ਬੱਚੇ ਆਵੇ ਪਾਣੀ ਟਰੈਕਟਰ ਲੰਘਾ ਕੇ ਲਿਆਂਦਾ ਏ। ਪਾਣੀ ਬਹੁਤ ਚੜ੍ਹਿਆ ਆਉਂਦਾ, ਬੱਚੇ ਨਿੱਕੇ ਨਿੱਕੇ ਕੱਢਦੇ ਪਏ ਨੇ ਵਿਚਾਰੇ ਭੁੱਖੇ ਪਾਣੀ ਸਵੇਰ ਦੇ, ਕਦੀ ਕੋਈ ਲਗੇ ਜਾਂਦੇ, ਕੋਈ ਭੈਣ ਭਰਾ ਲਗੇ ਆਉਂਦੇ ਆ। ਪਾਣੀ ਬਹੁਤ ਚੜ੍ਹਦਾ ਹੈ।
ਕਿੰਨੇ ਕੁ ਲੋਕ ਇਸ ਪਾ- ਇਸ ਪਿੰਡ ਦੇ ਵਿੱਚ ਹੈਗੇ ਆ?
ਤੀਹ ਚਾਲੀ ਘਰ ਹੈਗੇ ਨੇ ਜਿਹੜੇ ਇੱਥੇ ਰਹਿੰਦੇ ਨੇ, ਉਹ ਡਰੇ ਪਏ ਨੇ ਸਾਰੇ।
ਕਿੰਨਾ ਕੁ ਪਾਣੀ ਘਰਾਂ 'ਚ ਇਸ ਟਾਈਮ?
ਘਰਾਂ 'ਚ ਪਾਣੀ ਭਾਜੀ ਥੋੜਾ ਹੀ ਹੱਦ ਤੱਕ, ਤੇ ਮਤਲਬ ਕਿ ਜਿੱਦਾਂ ਹੁਣ ਮਾਤਰਾ ਵਧਣ ਦੀ ਪਾਣੀ ਦੀ, ਜਦੋਂ ਪਾਣੀ ਚੜਦਾ ਬਹੁਤ ਜ਼ਿਆਦਾ ਤੇ ਉਦੋਂ ਫਿਰ ਸਾਰੇ ਡੁੱਬ ਜਾਂਦੇ, ਝੋਨਾ ਫਸਲ ਕੁਛ ਨਹੀਂ ਬਚਦੀ ਹੈਗੀ। ਦੋ ਹਜ਼ਾਰ ਤੇਈ 'ਚ ਵੀ ਇੱਦਾਂ ਹੋਇਆ ਸੀ, ਕਹਿੰਦੇ ਗੌਰਮੈਂਟ ਨੂੰ ਕੁਛ ਮਿਲੇਗਾ, ਉਦੋਂ ਵੀ ਕੱਖ ਨਹੀਂ ਮਿਲਿਆ ਹੈਗਾ। ਸਭ ਇੱਦਾਂ ਰੋ ਪਿੱਟ ਕੇ ਵਿਚਾਰੇ ਚੱਲ ਗਏ, ਠੇਕੇ ਵੀ ਉਹਨਾਂ ਨੂੰ ਆਪਣੇ ਪੈਸੇ ਦਿੱਤੇ, ਮਤਲਬ ਕਿ ਮੁੱਲ ਦੇਣੇ ਪਏ।
ਇਹ ਸਾਡੇ ਬਹੁਤ ਖਤਰਾ ਹੈ ਇੱਥੇ ਪਾਣੀ ਦਾ।
ਜਿਹੜਾ ਇਹ ਜੰਗਲ ਦਾ ਏਰੀਆ ਪੈਂਦਾ, ਕੀ ਇਹਦੇ ਵਿੱਚ ਵੀ ਪਾਣੀ ਹੈਗਾ?
ਪਾਣੀ ਹੈ ਜੀ, ਸਾਰੇ ਪਾਣੀ ਫਿਰ ਗਿਆ ਹੈ।
ਸਾਰੇ ਪਾਣੀ।
ਹਾਂਜੀ, ਪਾਣੀ ਜੀ ਜੰਗਲ 'ਚ ਵੀ ਸਾਰੇ ਪਾਣੀ, ਹਾਂਜੀ, ਦਰਿਆ 'ਚ ਕਰ ਪਾਣੀ ਹੀ ਪਾਣੀ।
ਭਾਈ ਪਿੱਛੇ ਵੀ ਇਹੀ ਦੋ ਸਾਲ ਪਹਿਲਾਂ ਆਇਆ ਸੀ ਪਾਣੀ, ਉਹਦੀ ਵੀ ਸਾਰੀ ਫਸਲ ਮ- ਮਰ ਗਈ, ਨਾ ਕਣਕ ਹੋਈ ਬਾਅਦ ਚ, ਕਿਉਂਕਿ ਜਿੱਲੜ ਹੀ ਬਹੁਤ ਜ਼ਿਆਦਾ ਹੋ ਗਈ ਤੇ ਫਸਲ ਹੁੰਦੀ ਨਹੀਂ ਸੀ ਪਈ, ਤੇ ਝੋਨਾ ਤੇ ਆਹੀ ਹੁੰਦਾ ਹੈ, ਉਹਦੇ ਪਾਣੀ ਆ ਜਾਂਦਾ।
ਪਠਾਨਕੋਟ 'ਚ ਵੀ ਭਾਰੀ ਮੀਂਹ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਪਠਾਨਕੋਟ 'ਚ ਕਈ ਥਾਵਾਂ ਤੇ ਕਈ ਕਈ ਫੁੱਟ ਪਾਣੀ ਭਰ ਗਿਆ। ਸੜਕਾਂ ਨੇ ਤਲਾਅ ਦਾ ਰੂਪ ਧਾਰਨ ਕਰ ਲਿਆ ਹੈ ਤੇ ਹਰ ਪਾਸੇ ਪਾਣੀ ਪਾਣੀ ਨਜ਼ਰ ਆ ਰਿਹਾ ਹੈ। ਦਸ ਸਕੂਲੀ ਬੱਚੇ ਤੇ ਕੰਮ ਤੇ ਆਉਣ ਜਾਣ ਵਾਲਿਆਂ ਨੂੰ ਕਾਫੀ ਦਿੱਕਤਾਂ ਦਾ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਸਵੀਰਾਂ ਨੇ ਪਠਾਨਕੋਟ ਦੀਆਂ, ਜਿੱਥੇ ਕਿ ਸੜਕਾਂ ਨੇ ਤਲਾਅ ਦਾ ਰੂਪ ਧਾਰਨ ਕਰ ਲਿਆ। ਕਿਸ ਤਰੀਕੇ ਨਾਲ ਗੋਡੇ ਗੋਡੇ ਪਾਣੀ ਚਾਰ ਚੁਫੇਰੇ ਇੱਥੇ ਵਿਖਾਈ ਦੇ ਰਿਹਾ ਹੈ। ਜੋ ਲੋਕ ਨੇ ਇਸ ਪਾਣੀ ਚੋਂ ਹੀ ਲੰਘਣ ਨੂੰ ਮਜਬੂਰ ਨੇ, ਕਿਉਂਕਿ ਪਾਣੀ ਦੀ ਨਿਕਾਸੀ ਇੱਥੇ ਨਹੀਂ ਹੋ ਰਹੀ। ਸਕੂਲੀ ਬੱਚੇ ਖਾਸ ਤੌਰ ਤੇ ਜਿਨ੍ਹਾਂ ਨੇ ਸਵੇਰੇ ਸਕੂਲ ਜਾਣਾ ਹੁੰਦਾ ਹੈ, ਉਹਨਾਂ ਦੇ ਮਾਪਿਓ ਜੋ ਹੋਰ ਕੰਮਕਾਜਾਂ ਤੇ ਜਾਂਦੇ ਨੇ, ਉਹਨਾਂ ਨੂੰ ਖਾਸੀਆਂ ਦਿੱਕਤਾਂ ਦਾ ਜੋ ਸਾਹਮਣਾ ਹੈ ਉਹ ਕਰਨਾ ਪੈ ਰਿਹਾ। ਤੇ ਮੇਰੇ ਨਾਲ ਮੇਰੇ ਸਹਿਯੋਗੀ ਜਤਿੰਦਰ ਮੋਹਨ ਲਾਈਵ ਜੁੜੇ ਹੋਏ ਨੇ ਪਠਾਨਕੋਟ ਤੋਂ। ਜਤਿੰਦਰ, ਪਠਾਨਕੋਟ 'ਚ ਭਾਰੀ ਮੀਂਹ ਪਿਆ ਪਰ ਸੜਕਾਂ ਨੇ ਤਲਾਅ ਦਾ ਰੂਪ ਧਾਰਨ ਕਰ ਲਿਆ, ਪਾਣੀ ਦੀ ਨਿਕਾਸੀ ਨਹੀਂ ਹੋ ਰਹੀ, ਕੀ ਕਾਰਨ ਦੱਸੇ ਜਾ ਰਹੇ ਨੇ?
ਅ, ਜੀ ਤੁਹਾਨੂੰ ਦੱਸ ਦਈਏ ਕਿ ਅ, ਸਵੇਰ ਤੋਂ ਹੀ ਅ, ਕਰੀਬ ਚਾਰ ਵਜੇ ਤੋਂ ਲਗਾਤਾਰ ਜਿਹੜੀ ਪਠਾਨਕੋਟ ਸ਼ਹਿਰ ਦੇ ਵਿੱਚ ਬਰਸਾਤ ਹੋ ਰਹੀ ਹੈ, ਜਿਸ ਦੇ ਨਾਲ ਪਠਾਨਕੋਟ ਸ਼ਹਿਰ ਦੇ ਤਕਰੀਬਨ ਇਲਾਕੇ ਹੈ ਜਿਹੜੇ ਉਹ ਪਾਣੀ ਨਾਲ ਭਰ ਗਏ ਹੈ। ਅ, ਸਵੇਰ ਦਾ ਸਮਾਂ ਹੋਣ ਕਾਰਨ ਜਿਹੜੇ ਲੋਕ ਅ, ਅ, ਆਵਾਜਾਈ ਕਰਦੇ ਸੀ ਜਾਂ ਲੋਕ ਆਪਣੇ ਕੰਮਾਂ ਤੇ ਜਾ ਰਹੇ ਸੀ ਜਾਂ ਜਿਹੜੇ ਸਕੂਲ ਦੇ ਵਿੱਚ ਵਿਦਿਆਰਥੀ ਜਾ ਰਹੇ ਸੀ, ਉਹਨਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਹੋ- ਕੀਤੇ- ਕਰਨਾ ਪਿਆ। ਲੇਕਿਨ ਸਭ ਤੋਂ ਵੱਡੀ ਜਿਹੜੀ ਗੱਲ ਇਹ ਸਾਹਮਣੇ ਆਈ ਕਿ ਪਠਾਨਕੋਟ ਦਾ ਸਰਕਾਰੀ ਹਸਪਤਾਲ, ਜਿਹੜਾ ਪਠਾਨਕੋਟ ਦਾ ਸਰਕਾਰੀ ਹਸਪਤਾਲ ਸੀ, ਉਹ ਖੁਦ ਪਾਣੀ ਵਿੱਚ ਡੁੱਬਿਆ ਹੋਇਆ ਸੀ, ਜਿਸ ਕਾਰਨ ਮਰੀਜ਼ਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਉਹਨਾਂ ਦੇ ਜਿਹੜੇ ਨਾਲ ਅਟੈਂਡੈਂਟ ਆਏ ਸੀ ਉਹਨਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤੁਹਾਨੂੰ ਤਸਵੀਰਾਂ ਵਿੱਚ ਹੁਣ ਵੀ ਦਿਸ- ਦਿਖਾ ਦਵਾਂ ਕਿ ਪਠਾਨਕੋਟ ਦਾ ਇੱਕ ਇਹ ਇਲਾਕਾ ਹੈਗਾ। ਜੇਕਰ ਇੱਥੇ ਇਹ ਗੱਲ ਕਰੀਏ ਤੇ ਪਹਿਲਾਂ ਇਸ ਇਲਾਕੇ ਦੇ ਵਿੱਚ ਕਰੀਬ ਦੋ ਤੋਂ ਲੈ ਕੇ ਚਾਰ ਫੁੱਟ ਤੱਕ ਪਾਣੀ ਸੀ ਤੇ ਲੋਕ ਘਰਾਂ ਵਿੱਚ ਅ, ਆਪਣੇ ਦਬੇ ਹੋਏ ਸੀ। ਲੋਕਾਂ ਦਾ ਬਾਹਰ ਨਿਕਲਣਾ ਮੁਸ਼ਕਲ ਸੀ, ਲੋਕਾਂ ਦੇ ਘਰਾਂ ਵਿੱਚ ਪਾਣੀ ਜਾ ਚੁੱਕਿਆ ਸੀ। ਹਾਲਾਂਕਿ ਬਰਸਾਤ ਥੋੜੀ ਦੇਰ ਅ, ਜ਼ਰੂਰ ਘਟੀ ਹੈ, ਬਾਰਿਸ਼ ਦੇ ਘਟਣ ਦੇ ਨਾਲ ਪਾਣੀ ਦਾ ਜਿਹੜਾ ਪੱਧਰ ਹੈ ਉਹ ਘਟਿਆ ਜ਼ਰੂਰ ਹੈ, ਲੇਕਿਨ ਫਿਰ ਵੀ ਕੁਝ ਇਲਾਕੇ ਅਜਿਹੇ ਹਨ ਜਿਹੜੇ ਨੀਵੇਂ ਇਲਾਕੇ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉੱਥੇ ਪਾਣੀ ਹਜੇ ਵੀ ਚਾਰ ਤੋਂ ਪੰਜ ਫੀਟ ਤੱਕ ਭਰਿਆ ਹੋਇਆ ਹੈ। ਅ, ਲੋਕ ਜਿਹੜੇ ਸਰਕਾਰੀ ਅ, ਹਸਪਤਾਲ ਦੇ ਵਿੱਚ ਜਾ ਰਹੇ ਸੀ, ਇਲਾਜ ਕਰਾਉਣ ਦੇ ਲਈ ਜਾ ਰਹੇ ਸੀ, ਉਹ ਪਰੇਸ਼ਾਨ ਹੋ ਰਹੇ ਸੀ। ਜਿਹੜਾ ਰੋਜ਼ਮਰਰਾ ਦਾ ਜਿਵੇਂ ਸਮਾਨ ਜਾਂਦਾ ਸਰਕਾਰੀ ਹਸਪਤਾਲ ਦੇ ਵਿੱਚ, ਉਹ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ। ਫਿਲਹਾਲ ਸਰਕਾਰੀ ਹਸਪਤਾਲ ਦੇ ਜੇਕਰ ਅੰਦਰ ਦੀ ਗੱਲ ਕਰੀਏ, ਵਾਰਡ ਦੀ ਗੱਲ ਕਰੀਏ ਤੇ ਵਾਰਡ ਤੱਕ ਪਾਣੀ ਨਹੀਂ ਪਹੁੰਚ ਸਕਿਆ, ਲੇਕਿਨ ਐਮਰਜੈਂਸੀ ਵਾਰਡ ਜਿਹੜਾ ਸੀ ਉਹ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬਿਆ ਹੋਇਆ ਸੀ। ਉਸ ਦੇ ਨਾਲ ਹੀ ਜਨ ਔਸ਼ਧੀ ਕੇਂਦਰ ਸੀ, ਉਹਦੇ ਬਾਹਰ ਵੀ ਪਾਣੀ ਇਕੱਠਾ ਸੀ, ਜਿਸ ਕਾਰਨ ਮਰੀਜ਼ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਮਰੀਜ਼ਾਂ ਨੂੰ ਨਾ ਦਵਾਈ ਅਹ, ਲੈ ਜਾਣ ਵਾਸਤੇ ਉਹਨਾਂ ਨੂੰ ਅਹ, ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਸਭ ਤੋਂ ਵੱਡੀ ਜਿਹੜੀ ਸਮੱਸਿਆ ਇਹ ਸਾਹਮਣੇ ਆਈ ਹੈ, ਕਿਉਂਕਿ ਪ੍ਰਸ਼ਾਸਨ ਲਗਾਤਾਰ ਕਹਿ ਰਿਹਾ ਸੀ ਕਿ ਉਹਨਾਂ ਵੱਲੋਂ ਨਿਕਾਸੀ ਦੇ ਅਹ, ਮੁਕੰਮਲ ਪ੍ਰਬੰਧ ਪਠਾਨਕੋਟ ਵਿੱਚ ਕੀਤੇ ਗਏ ਨੇ, ਲੇਕਿਨ ਜਿਹੜੀਆਂ ਅੱਜ ਦੀ ਤਸਵੀਰਾਂ ਉਹ ਪ੍ਰਸ਼ਾਸਨ ਦੇ ਜਿਹੜੀ ਕਾਰਜ ਪ੍ਰਣਾਲੀ ਆ ਉਸ ਉੱਤੇ ਸਵਾਲ ਖੜੇ ਕਰ ਰਹੀ ਹੈ, ਪ੍ਰਸ਼ਾਸਨ ਦੇ ਜਿਹੜੇ ਕੀਤੇ ਕੰਮਾਂ ਦੀ ਪੋਲ ਖੋਲ ਰਹੀ ਹੈ। ਇਸ ਕਾਰਨ ਲੋਕ ਜ਼ਰੂਰ ਅਹ, ਸਵਾਲ ਉਠਾ ਰਹੇ ਸਨ, ਅਹ, ਪ੍ਰਸ਼ਾਸਨ ਦੇ ਉੱਤੇ ਵੀ ਸਵਾਲ ਉਠਾ ਰਹੇ ਸਨ, ਨਗਰ ਨਿਗਮ ਦੇ ਉੱਤੇ ਵੀ ਸਵਾਲ ਚੁੱਕ ਰਹੇ ਸਨ ਕਿ ਜੇਕਰ ਸਮੇਂ ਰਹਿੰਦਿਆਂ ਹੀ ਇਹ ਨਾਲਿਆਂ ਦੀ ਨਿਕਾਸੀ ਹੁੰਦੀ ਤਾਂ ਸ਼ਾਇਦ ਅੱਜ ਜਿਹੜੀ ਤਸਵੀਰਾਂ ਸਾਹਮਣੇ ਆਈਆਂ ਸੀ ਉਹ ਤਸਵੀਰਾਂ ਨਾ ਹੁੰਦੀਆਂ।
ਜੀ ਜਤਿੰਦਰ, ਹੂੰ
ਜੀ
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਜਤਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਕਿਸ ਤਰੀਕੇ ਨਾਲ ਪਠਾਨਕੋਟ 'ਚ ਵੀ ਭਾਰੀ ਮੀਂਹ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ ਤੇ ਸਵੇਰੇ ਵੀ ਸਾਡੇ ਸਹਿਯੋਗੀ ਦੇ ਵੱਲੋਂ ਪੂਰੀ ਕਵਰੇਜ ਕੀਤੀ ਗਈ ਕਿ ਕਿਸ ਤਰੀਕੇ ਨਾਲ ਇੱਥੇ ਪਾਣੀ ਭਰਿਆ ਹੋਇਆ ਹੈ ਤੇ ਲੋਕ ਪਰੇਸ਼ਾਨ ਨੇ।
ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਕਿਸੇ ਦਰਿਆ ਦੀ ਨਹੀਂ ਨ- ਬਲਕਿ ਪਠਾਨਕੋਟ ਦੇ ਸਰਕਾਰੀ ਹਸਪਤਾਲ ਨੂੰ ਜਾਣ ਵਾਲੇ ਰਾਹ ਦੀ ਹੈ। ਤਾਂ ਦੱਸ ਦਈਏ ਕਿ ਬੀਤੀ ਰਾਤ ਤੋਂ ਹੀ ਪਠਾਨਕੋਟ ਸ਼ਹਿਰ ਦੇ ਵਿੱਚ ਰੁਕ ਰੁਕ ਕੇ ਬਰਸਾਤ ਹੋ ਰਹੀ ਹੈ, ਜਿਸ ਨਾਲ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਪਾਣੀ ਭਰ ਗਿਆ। ਤੁਸੀਂ ਦੇਖਦੇ ਹੋ ਪਠਾਨਕੋਟ ਦੇ ਸਰਕਾਰੀ ਹਸਪਤਾਲ ਦੇ ਵਿੱਚ ਬਾਹਰ ਅਸੀਂ ਖੜੇ ਹਾਂ, ਜਿੱਥੇ ਵੱਡੀ ਅਹ, ਮਾਤਰਾ ਦੇ ਵਿੱਚ ਜਿਹੜਾ ਪਾਣੀ ਉਹ ਭਰ ਚੁੱਕਿਆ ਤੇ ਲੋਕ ਜਿਹੜੇ ਜਾ ਰਹੇ ਆ ਉਹਨਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸਵੇਰ ਦਾ ਸਮਾਂ ਹੈ, ਕੁਝ ਬੱਚੇ ਸਕੂਲ ਦੇ ਵਿੱਚ ਜਾ ਰਹੇ ਨੇ, ਉਹਨਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰ ਰਿਹਾ। ਕੁਝ ਮੁਲਾਜ਼ਮ ਆਪਣੇ ਕੰਮਾਂ ਨੂੰ ਜਾ ਰਹੇ ਆ, ਉਹਨਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਸਰਕਾਰੀ ਹਸਪਤਾਲ ਲੋਕਾਂ ਦਾ ਇਲਾਜ ਕਰਦਾ ਹੈ, ਅੱਜ ਜੇ ਅੱਜ ਦੀ ਤਸਵੀਰਾਂ ਤੇ ਗੱਲ ਕਰੀਏ ਤੇ ਅੱਜ ਸਰਕਾਰੀ ਹਸਪਤਾਲ ਆਪ ਲਾਚਾਰ ਹੋਇਆ ਪਿਆ, ਸਰਕਾਰੀ ਹਸਪਤਾਲ ਅੱਜ ਆਪ ਬਿਮਾਰ ਹੋਇਆ ਪਿਆ। ਤਸਵੀਰਾਂ ਵਿੱਚ ਤੁਹਾਨੂੰ ਦਿਖਾ ਦਈਏ ਕਿ ਪਠਾਨਕੋਟ ਦੇ ਸਰਕਾਰੀ ਹਸਪਤਾਲ ਦੀ ਮੁੱਖ ਜਿਹੜਾ ਅਹ, ਰਸਤਾ ਹੈਗਾ ਜਾਣ ਨੂੰ, ਉਹ ਪਾਣੀ ਨਾਲ ਭਰਿਆ ਹੋਇਆ, ਲੋਕ ਪਰੇਸ਼ਾਨ ਹੋ ਰਹੇ ਆ। ਜੇ ਅਹ, ਤਸਵੀਰਾਂ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਪ੍ਰਸ਼ਾਸਨ ਦੇ ਉੱਤੇ ਜ਼ਰੂਰ ਸਵਾਲ ਖੜੇ ਹੁੰਦੇ ਨੇ। ਪ੍ਰਸ਼ਾਸਨ ਵੱਡੇ ਦਾਅਵੇ ਕਰਦਾ ਹੈ ਕਿ ਅਸੀਂ ਨਿਕਾਸੀ ਦੇ ਪੂਰੇ ਪ੍ਰਬੰਧ ਕੀਤੇ ਹੋਏ ਨੇ, ਲੇਕਿਨ ਜੇ ਤਸਵੀਰਾਂ ਅ, ਅਜਿਹੀਆਂ ਸਾਹਮਣੇ ਆਉਂਦੀਆਂ ਤਾਂ ਪ੍ਰਸ਼ਾਸਨ ਦੇ ਉੱਤੇ ਵੀ ਸਵਾਲ ਜ਼ਰੂਰ ਖੜੇ ਹੁੰਦੇ ਨੇ।